ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਨੂੰ ਕਰਦੇ ਸਮੇਂ ਤੁਸੀਂ ਆਪਣੇ ਘਰ ਦੇ ਵਿੱਚ ਇਹ ਸਿਰਫ 2 ਚੀਜ਼ਾਂ ਰੱਖਣੀਆਂ ਨੇ, ਲੈ ਕੇ ਆਉਣੀਆਂ ਨੇ ਤੇ ਆਪਣੇ ਘਰ ਦੇ ਵਿੱਚ ਤੁਸੀਂ ਰੱਖ ਦੇਣੀਆਂ ਨੇ। ਸਿਰਫ ਇਹ 2 ਚੀਜ਼ਾਂ ਘਰ ਦੇ ਵਿੱਚ ਰੱਖ ਲਓ, 7 ਪੀੜ੍ਹੀਆਂ ਬੈਠ ਕੇ ਖਾਣਗੀਆਂ, ਕਦੇ ਵੀ ਤੁਹਾਨੂੰ ਗਰੀਬੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਜਿਨ੍ਹਾਂ ਦੇ ਘਰ ਦੇ ਵਿੱਚ ਕਰਜ਼ੇ ਵਰਗੀ ਸਮੱਸਿਆ, ਉਹ ਵੀ ਇਸ ਉਪਾਅ ਨੂੰ ਕਰ ਸਕਦੇ ਆ। ਤੇ ਇਹ ਉਪਾਅ ਅਸੀਂ ਕਿਵੇਂ ਕਰਨਾ ਹੈ ਤੇ ਕਿਸ ਤਰੀਕੇ ਦੇ ਅਨੁਸਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੇ ਇਸੇ ਤਰ੍ਹਾਂ ਇੱਕ ਪਿੰਡ ਦੇ ਵਿੱਚ ਇੱਕ ਸੇਠ ਰਹਿੰਦਾ ਸੀ ਤੇ ਉਹ ਸੇਠ ਨੂੰ ਇੱਕ ਦਿਨ ਸੁਪਨਾ ਆਉਂਦਾ ਹੈ ਤੇ ਉਹਨੂੰ ਲਕਸ਼ਮੀ ਸੁਪਨੇ ਦੇ ਵਿੱਚ ਦਿਖਾਈ ਦਿੰਦੀ ਹੈ ਤੇ ਉਹ ਕਹਿੰਦੀ ਹੈ ਕਿ ਸੇਠ, ਤੇਰੇ ਸਾਰੇ ਪੁੰਨ ਜਿਹੜੇ ਨੇ ਉਹ ਹੋ ਚੁੱਕੇ ਨੇ ਤੇ ਹੁਣ ਮੈਂ ਆਪਣੇ ਘਰ ਵਾਪਸ ਜਾ ਰਹੀ ਹਾਂ, ਤੇ ਜੇਕਰ ਤੂੰ ਕੁਝ ਮੰਗਣਾ ਚਾਹੁੰਦਾ ਹੈ ਤਾਂ ਤੂੰ ਮੰਗ ਸਕਦਾ ਹੈ, ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਤੂੰ ਲਕਸ਼ਮੀ ਤੋਂ ਬਿਨਾਂ ਜੋ ਵੀ ਕੋਈ ਚੀਜ਼ ਮੰਗਣਾ ਚਾਹੁੰਦਾ ਹੈ ਉਹ ਮੰਗ ਸਕਦਾ ਹੈ। ਤੇ ਇਹ ਸੁਣ ਕੇ ਸੇਠ ਕਹਿੰਦਾ ਹੈ ਕਿ ਚਲੋ ਠੀਕ ਹੈ ਮਾਤਾ ਜੀ, ਤੁਸੀਂ ਕੱਲ੍ਹ ਨੂੰ ਦੁਬਾਰਾ ਮੇਰੇ ਸੁਪਨੇ ਦੇ ਵਿੱਚ ਫਿਰ ਆਇਓ ਤੇ ਫਿਰ ਮੈਂ ਤੁਹਾਨੂੰ ਸੋਚ ਕੇ ਦੱਸਾਂਗਾ ਕਿ ਮੈਂ ਤੁਹਾਡੇ ਕੋਲੋਂ ਕਿਹੜਾ ਵਰਦਾਨ ਮੰਗਣਾ ਚਾਹੁੰਦਾ, ਜੋ ਕਿ ਮੇਰੇ ਬੱਚੇ ਨੇ, ਮੈਂ ਉਹਨਾਂ ਦੇ ਨਾਲ ਸਲਾਹ ਕਰਕੇ ਫਿਰ ਤੁਹਾਨੂੰ ਦੱਸਾਂਗਾ। ਇਸੇ ਤਰ੍ਹਾਂ ਜਦੋਂ ਅਗਲੀ ਸਵੇਰ ਹੁੰਦੀ ਹੈ, ਅਗਲੀ ਸਵੇਰ ਜਦੋਂ ਉਹ ਸੇਠ ਉੱਠਦਾ ਹੈ ਤਾਂ ਉਹਨੇ ਆਪਣੇ ਬੱਚਿਆਂ ਨੂੰ ਨੂੰਹਾਂ ਦੇ ਸਮੇਤ ਬੁਲਾਇਆ, ਕਿਉਂਕਿ ਉਹਦੇ ਜਿਹੜੇ ਪੁੱਤਰ ਸਨ ਉਹ ਵਿਆਹੇ ਹੋਏ ਸਨ ਤੇ ਨੂੰਹਾਂ ਦੇ ਨਾਲ ਉਹਨਾਂ ਨੂੰ ਬੁਲਾਉਂਦਾ ਏ ਕੋਲ। ਤੇ ਇਸੇ ਤਰ੍ਹਾਂ ਜਦੋਂ ਉਸ ਸੇਠ ਨੇ ਆਪਣੀ ਵੱਡੀ ਨੂੰਹ ਨੂੰ ਇਹ ਸਭ ਕੁਝ ਦੱਸਿਆ ਤੇ ਪੁੱਛਿਆ ਤਾਂ ਵੱਡੀ ਨੂੰਹ ਸੇਠ ਦੀ ਕਹਿਣ ਲੱਗਦੀ ਏ ਕਿ ਤੁਸੀਂ ਲਕਸ਼ਮੀ ਜੀ ਨੂੰ ਕਹੋ ਕਿ ਉਹ ਜਾਂਦੇ ਹੋਏ ਸਾਡਾ ਪੂਰਾ ਘਰ, ਸਾਡੀਆਂ ਪੂਰੀਆਂ ਅਲਮਾਰੀਆਂ ਸੋਨੇ ਤੇ ਗਹਿਣਿਆਂ ਪੈਸਿਆਂ ਦੇ ਨਾਲ ਭਰ ਕੇ ਜਾਣ। ਤੇ ਉਸ ਦਾ ਜਵਾਬ ਇਹ ਸੀ। ਤੇ ਇਸ ਤੋਂ ਇਲਾਵਾ ਜਦੋਂ ਸੇਠ ਨੇ ਆਪਣੀ ਦੂਸਰੀ ਨੂੰਹ ਨੂੰ ਪੁੱਛਿਆ ਤੇ ਉਹਨਾਂ ਕਿਹਾ ਕਿ ਜੇਕਰ ਲਕਸ਼ਮੀ ਜਾ ਰਹੀ ਏ ਤੇ ਉਹਨਾਂ ਤੋਂ ਇਹ ਹੀਰੇ, ਸੋਨੇ, ਚਾਂਦੀ, ਜਵਾਹਰ ਮੰਗਣਾ ਵੀ ਉਚਿਤ ਨਹੀਂ ਹੈ, ਕਿਉਂਕਿ ਉਸ ਦਾ ਇਹ ਕਹਿਣਾ ਸੀ ਕਿ ਜੇਕਰ ਸਾਡੇ ਘਰ ਦੇ ਵਿੱਚੋਂ ਲਕਸ਼ਮੀ ਹੀ ਜਾਣ ਵਾਲੀ ਏ, ਲਕਸ਼ਮੀ ਹੀ ਸਾਡੇ ਘਰ ਦੇ ਵਿੱਚੋਂ ਚਲੀ ਗਈ ਤਾਂ ਸਾਡੇ ਲਈ ਇਹ ਸਾਰੀਆਂ ਚੀਜ਼ਾਂ ਇੱਕ ਪੱਥਰ ਦੇ ਸਮਾਨ ਹੋ ਜਾਣਗੀਆਂ।
ਤੇ ਇਸ ਕਰਕੇ ਸਾਨੂੰ ਲਕਸ਼ਮੀ ਤੋਂ ਇਹ ਚੀਜ਼ ਬਿਲਕੁਲ ਵੀ ਨਹੀਂ ਮੰਗਣੀ ਚਾਹੀਦੀ। ਤੇ ਇਸੇ ਤਰ੍ਹਾਂ ਉਸ ਨੂੰਹ ਦਾ ਇਹ ਜਵਾਬ ਸੇਠ ਨੂੰ ਮਿਲਿਆ ਕਿ ਜੇਕਰ ਤੁਸੀਂ ਲਕਸ਼ਮੀ ਜੀ ਤੋਂ ਮੰਗਣਾ ਹੈ ਤਾਂ ਇਹ ਮੰਗੋ ਕਿ ਜਿੰਨੇ ਵੀ ਸਾਡੇ ਦੁਸ਼ਮਣ ਨੇ, ਜੋ ਸਾਨੂੰ ਨੁਕਸਾਨ ਪਹੁੰਚਾਉਂਦੇ ਨੇ, ਉਹ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ ਤੇ ਉਹ ਸਾਨੂੰ ਚਾਹ ਕੇ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਪਹੁੰਚਾ ਸਕਣ। ਉਸ ਨੂੰਹ ਦਾ ਇਹ ਕਹਿਣਾ ਸੀ ਆਪਣੇ ਸਹੁਰੇ ਨੂੰ, ਸੇਠ ਨੂੰ, ਕਿ ਤੁਸੀਂ ਇਹ ਲਕਸ਼ਮੀ ਤੋਂ ਮੰਗ ਸਕਦੇ ਹੋ। ਇਸ ਦਾ ਜਵਾਬ ਇਹ ਸੀ। ਤੇ ਜਦੋਂ ਸੇਠ ਨੇ ਸਭ ਤੋਂ ਆਪਣੀ ਛੋਟੀ ਨੂੰਹ ਨੂੰ ਇਸ ਦੇ ਬਾਰੇ ਪੁੱਛਿਆ, ਜਿਹੜੀ ਸੇਠ ਦੀ ਸਭ ਤੋਂ ਛੋਟੀ ਨੂੰਹ ਸੀ, ਉਹ ਬਹੁਤ ਵੱਡੇ ਪਰਿਵਾਰ ਦੀ ਸੀ, ਵੱਡੇ ਘਰ ਦੀ ਸੀ। ਵੱਡੇ ਘਰ ਦੀ ਕਹਿਣ ਦਾ ਮਤਲਬ ਕਿ ਜ਼ਰੂਰੀ ਨਹੀਂ ਕਿ ਉਹ ਅਮੀਰ ਘਰ ਦੀ ਸੀ, ਉਹ ਬਹੁਤ ਵੱਡੇ ਪਰਿਵਾਰ ਦੀ ਸੀ, ਉਹਨਾਂ ਦਾ ਪਰਿਵਾਰ ਬਹੁਤ ਵੱਡਾ ਸੀ। ਤੇ ਇਸ ਦੇ ਨਾਲ ਨਾਲ ਉਹਨਾਂ ਦੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਸੀ, ਤਾਂ ਕਰਕੇ ਉਹ ਬਹੁਤ ਹੀ ਜ਼ਿਆਦਾ ਵੱਡੇ ਘਰ ਦੀ ਸੀ। ਪਰਮਾਤਮਾ ਦਾ ਨਾਮ ਉਹਨਾਂ ਦੇ ਘਰ ਦੇ ਵਿੱਚ ਲਿਆ ਜਾਂਦਾ ਸੀ, ਕੀਰਤਨ ਹੁੰਦਾ ਸੀ, ਗੁਰਬਾਣੀ ਪੜ੍ਹੀ ਜਾਂਦੀ ਸੀ। ਕਹਿਣ ਦਾ ਭਾਵ ਤਾਂ ਇਹੀ ਹੈ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਏ, ਉਸ ਘਰ ਦੀ ਉਹ ਬੱਚੀ ਸੀ, ਉਹ ਨੂੰਹ ਉਸ ਘਰ ਦੀ ਸੀ। ਜਿਵੇਂ ਕਿ ਹੈ ਤਾਂ ਉਹ ਬਹੁਤ ਠੀਕ ਠਾਕ ਪਰਿਵਾਰ ਦੀ ਸੀ, ਗਰੀਬ ਘਰ ਦੀ ਸੀ, ਪਰ ਉਹਨਾਂ ਦੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਸੀ, ਇਸ ਕਰਕੇ ਉਹ ਬਹੁਤ ਹੀ ਜ਼ਿਆਦਾ ਵੱਡੇ ਘਰ ਦੀ ਸੀ, ਕਿਉਂਕਿ ਜਿਹੜੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੈ, ਉਹ ਬਹੁਤ ਹੀ ਵੱਡਾ ਤੇ ਖੁਸ਼ਕਿਸਮਤ ਹੁੰਦਾ ਹੈ। ਤੇ ਉਸ ਨੂੰਹ ਦਾ ਇਹੀ ਕਹਿਣਾ ਸੀ ਜੋ ਸਭ ਤੋਂ ਛੋਟੀ ਸੀ ਵੀ ਅਸੀਂ ਨਾ ਤਾਂ ਲਕਸ਼ਮੀ ਤੋਂ ਬਹੁਤ ਸਾਰਾ ਸੋਨਾ ਮੰਗਣਾ ਹੈ ਤੇ ਨਾ ਹੀ ਕੋਈ ਅਸੀਂ ਪੈਸਾ ਮੰਗਣਾ ਹੈ ਤੇ ਨਾ ਹੀ ਅਸੀਂ ਇਹ ਮੰਗਣਾ ਹੈ ਕਿ ਦੁਸ਼ਮਣ ਸਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਅਸੀਂ ਮੰਗਾਂਗੇ ਤਾਂ ਸਿਰਫ ਇਹੀ ਇੱਕ ਚੀਜ਼ ਮੰਗਾਂਗੇ। ਇਸ ਚੀਜ਼ ਨੂੰ ਸੁਣ ਕੇ ਉਹ ਸੇਠ ਨੇ ਕਿਹਾ ਕਿ ਚਲੋ ਠੀਕ ਏ। ਤੇ ਹੁਣ ਤੁਸੀਂ ਸੋਚੋਗੇ ਕਿ ਛੋਟੀ ਨੂੰਹ ਨੇ ਕੀ ਮੰਗਿਆ ਸੀ। ਛੋਟੀ ਨੂੰਹ ਨੇ ਇਹ ਮੰਗਿਆ ਸੀ ਕਿ ਇਹ ਤੁਸੀਂ ਲਕਸ਼ਮੀ ਨੂੰ ਕਹੋ ਕਿ ਸਾਨੂੰ ਵਰਦਾਨ ਦੇ ਕੇ ਜਾਓ ਕਿ ਸਾਡੇ ਪਰਿਵਾਰ ਦੇ ਵਿੱਚ ਹਮੇਸ਼ਾ ਏਕਤਾ ਰਹੇ, ਅਸੀਂ ਮਿਲ ਜੁਲ ਕੇ ਰਹੀਏ ਤੇ ਸਾਡੇ ਘਰ ਦੇ ਵਿੱਚ ਇਹ ਵੀ ਵਰਦਾਨ ਦੇ ਕੇ ਜਾਓ ਕਿ ਅਸੀਂ ਪਰਮਾਤਮਾ ਦਾ ਨਾਮ ਲੈਂਦੇ ਰਹੀਏ, ਉਸ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਸਾਡੀ ਸ਼ਰਧਾ ਤੇ ਭਾਵਨਾ ਹਮੇਸ਼ਾ ਬਣੀ ਰਹੇ ਤੇ ਕਦੇ ਵੀ ਸਾਡੇ ਉੱਪਰ ਕੋਈ ਐਸਾ ਟਾਈਮ ਸਮਾਂ ਨਾ ਆਵੇ ਕਿ ਸਾਨੂੰ ਪਰਮਾਤਮਾ ਦਾ ਸਿਮਰਨ ਛੱਡਣਾ ਪਵੇ। ਤੇ ਜਦੋਂ ਲਕਸ਼ਮੀ ਜੀ ਨੇ ਇਹ ਸੁਣਿਆ ਤੇ ਉਹ ਸੁਣਨ ਤੋਂ ਬਾਅਦ ਦੇ ਵਿੱਚ ਬੜਾ ਖਿੜਖੜਾ ਕੇ ਹੱਸਣ ਲੱਗੀ ਤੇ ਕਹਿਣ ਲੱਗੀ ਕਿ ਜਿਹੜੇ ਘਰ ਦੇ ਵਿੱਚ ਏਕਤਾ ਰਹੇਗੀ ਤੇ ਸਾਰਾ ਪਰਿਵਾਰ, ਸਾਰੇ ਲੋਕ ਮਿਲ ਜੁਲ ਕੇ ਰਹਿਣਗੇ ਤੇ ਉਸ ਘਰ ਦੇ ਵਿੱਚ ਤਾਂ ਸਭ ਕੁਝ ਠੀਕ ਰਹੇਗਾ, ਹਮੇਸ਼ਾ ਸ਼ਾਂਤੀ ਬਣੀ ਰਹੇਗੀ। ਸੁਖ ਸ਼ਾਂਤੀ ਕਹਿਣ ਦਾ ਮਤਲਬ ਕਿ ਇੱਕਦਮ ਉਸ ਘਰ ਦੇ ਵਿੱਚ ਪੋਜ਼ਿਟਿਵਿਟੀ ਰਹੇਗੀ, ਨਕਾਰਾਤਮਕ ਊਰਜਾ ਸਾਰੀ ਘਰ ਤੋਂ ਦੂਰ ਰਹੇਗੀ। ਤੇ ਇਸ ਦੇ ਨਾਲ ਨਾਲ ਜਿਹੜੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਏਗਾ, ਪਰਮਾਤਮਾ ਦਾ ਸਿਮਰਨ ਕੀਤਾ ਜਾਵੇਗਾ, ਤਾਂ ਉਸ ਘਰ ਦੇ ਵਿੱਚ ਤਾਂ ਰੱਬ ਪਰਮਾਤਮਾ ਪਰਮੇਸ਼ਰ ਆਪ ਹੀ ਵਾਸ ਕਰਦਾ ਹੈ, ਕਿਉਂਕਿ ਉਸ ਘਰ ਦੇ ਵਿੱਚ ਪਰਮਾਤਮਾ ਹਮੇਸ਼ਾ ਰਹਿੰਦਾ ਹੀ ਰਹਿੰਦਾ ਹੈ। ਤੇ ਲਕਸ਼ਮੀ ਨੇ ਕਿਹਾ ਕਿ ਜਿਸ ਘਰ ਦੇ ਵਿੱਚ ਪਰਮਾਤਮਾ ਰਹੇਗਾ, ਪਰਮਾਤਮਾ ਦਾ ਵਾਸ ਰਹੇਗਾ, ਉਸ ਘਰ ਦੇ ਵਿੱਚ ਮੈਂ ਤਾਂ ਆਵਾਂਗੀ ਹੀ ਆਵਾਂਗੀ, ਮੈਂ ਤਾਂ ਉਸ ਘਰ ਤੋਂ ਜਾ ਹੀ ਨਹੀਂ ਸਕਦੀ। ਇਸ ਕਰਕੇ ਲਕਸ਼ਮੀ ਜੀ ਨੇ ਕਿਹਾ, ਤੇ ਲਕਸ਼ਮੀ ਜੀ ਨੇ ਕਿਹਾ ਉਸ ਸੇਠ ਨੂੰ ਕਿ ਤੁਸੀਂ ਬਹੁਤ ਹੀ ਵਧੀਆ ਵਰਦਾਨ ਮੰਗਿਆ ਹੈ ਕਿ ਸਾਡੇ ਘਰ ਦੇ ਵਿੱਚ ਸਾਰਾ ਪਰਿਵਾਰ, ਸਾਰੇ ਲੋਕ ਮਿਲ ਜੁਲ ਕੇ ਰਹਿਣ। ਤੇ ਇਸੇ ਤਰ੍ਹਾਂ ਸਾਨੂੰ ਕਦੇ ਕਦੇ ਵੀ ਪਰਮਾਤਮਾ ਦਾ ਨਾਮ ਨਹੀਂ ਭੁੱਲਣਾ ਚਾਹੀਦਾ, ਸਾਨੂੰ ਹਮੇਸ਼ਾ ਪਰਮਾਤਮਾ ਦਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ। ਤੇ ਜਦੋਂ ਤੁਸੀਂ ਪਰਮਾਤਮਾ ਦਾ ਨਾਮ ਜਪੋਗੇ, ਸਿਮਰਨ ਕਰੋਗੇ ਤੇ ਪਰਮਾਤਮਾ ਦਾ ਤੁਹਾਡੇ ਘਰ ਦੇ ਵਿੱਚ ਵਾਸ ਹੋਵੇਗਾ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਪਰਮਾਤਮਾ ਦਾ ਵਾਸ ਹੋਏਗਾ, ਪਰਮਾਤਮਾ ਰਹੇਗਾ, ਤੇ ਮੈਂ ਤਾਂ ਲਕਸ਼ਮੀ ਨੇ ਕਿਹਾ ਕਿ ਉਸ ਘਰ ਦੇ ਵਿੱਚ ਆਵਾਂਗੀ ਹੀ ਆਵਾਂਗੀ। ਤੇ ਲਕਸ਼ਮੀ ਦਾ ਇਹ ਕਹਿਣਾ ਸੀ ਕਿ ਮੈਂ ਬਿਨ ਬੁਲਾਏ ਆਵਾਂਗੀ ਤੇ ਉਸ ਘਰ ਦੇ ਵਿੱਚ ਮੈਂ ਐਸੀਆਂ ਬਰਕਤਾਂ ਪਾਵਾਂਗੀ ਕਿ ਜਿਹੜੇ ਘਰ ਦੇ ਵਿੱਚ ਪਰਮਾਤਮਾ ਦਾ ਨਾਮ ਲਿਆ ਜਾਂਦਾ ਹੋਵੇ ਤੇ ਸਾਰੇ ਮਿਲ ਜੁਲ ਕੇ ਰਹਿੰਦੇ ਹੋਣ। ਤੇ ਲਕਸ਼ਮੀ ਨੇ ਕਿਹਾ ਕਿ ਤੁਸੀਂ ਇਹ ਵਰਦਾਨ ਤਾਂ ਬਿਲਕੁਲ ਵੀ ਨਹੀਂ ਮੰਗਿਆ, ਜੋ ਕਿ ਮੈਂ ਤੁਹਾਨੂੰ ਕਿਹਾ ਸੀ ਕਿ ਤੁਸੀਂ ਲਕਸ਼ਮੀ ਤੋਂ ਇਲਾਵਾ ਜੋ ਵੀ ਵਰਦਾਨ ਮੰਗਣਾ ਚਾਹੁੰਦੇ ਹੋ ਉਹ ਤੁਸੀਂ ਮੰਗ ਸਕਦੇ ਹੋ, ਕਿਉਂਕਿ ਤੁਸੀਂ ਬਹੁਤ ਹੀ ਸਮਝਦਾਰੀ ਦੇ ਨਾਲ ਇਹ ਵਰਦਾਨ ਮੰਗਿਆ ਕਿ ਸਾਡੇ ਘਰ ਦੇ ਵਿੱਚ ਇਹ 2 ਚੀਜ਼ਾਂ ਹਮੇਸ਼ਾ ਰਹਿਣ। ਤੇ ਜਿਹੜੇ ਘਰ ਦੇ ਵਿੱਚ ਇਹ 2 ਚੀਜ਼ਾਂ ਹਮੇਸ਼ਾ ਰਹਿੰਦੀਆਂ ਨੇ, ਜਿਹੜੇ ਘਰ ਦੇ ਵਿੱਚ ਲਕਸ਼ਮੀ ਦਾ ਕਹਿਣਾ ਕਿ ਇਹ 2 ਚੀਜ਼ਾਂ ਰਹਿਣਗੀਆਂ, ਉਸ ਘਰ ਦੇ ਵਿੱਚ ਤਾਂ ਮੈਂ 7 ਪੀੜ੍ਹੀਆਂ ਤੱਕ, 7 ਜਨਮਾਂ ਤੱਕ ਰਹਾਂਗੀ ਹੀ ਰਹਾਂਗੀ, ਬਿਨ ਬੁਲਾਏ ਹੀ ਆ ਜਾਵਾਂਗੀ। ਤੇ ਇਸ ਕਹਾਣੀ ਤੋਂ ਸਾਨੂੰ ਹਮੇਸ਼ਾ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੇ ਪਰਿਵਾਰ ਦੇ ਵਿੱਚ ਹਮੇਸ਼ਾ ਮਿਲ ਜੁਲ ਕੇ ਰਹਿਣਾ ਚਾਹੀਦਾ ਹੈ। ਤੇ ਦੂਸਰਾ, ਤੁਸੀਂ ਪਰਮਾਤਮਾ ਦਾ ਹਮੇਸ਼ਾ ਨਾਮ ਲੈਂਦੇ ਰਹਿਣਾ, ਕਿਉਂਕਿ ਹੁੰਦਾ ਕਿ ਇਹ ਅਕਸਰ ਹੀ ਭਾਵੇਂ ਤੁਹਾਡੇ ਕੋਲ ਜਿੰਨੀ ਮਰਜ਼ੀ ਦੌਲਤ ਹੋ ਜਾਵੇ, ਜਿੰਨਾ ਮਰਜ਼ੀ ਐਸ਼ੋ ਆਰਾਮ ਹੋ ਜਾਵੇ, ਜੇਕਰ ਤੁਹਾਡੇ ਘਰ ਦੇ ਵਿੱਚ ਇਹ 2 ਚੀਜ਼ਾਂ ਨਹੀਂ ਹੈਗੀਆਂ ਤਾਂ ਉਹ ਅਭਾਗਿਆ ਹੀ ਸਮਝਿਆ ਜਾਏਗਾ। ਕਹਿਣ ਦਾ ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਬਦਕਿਸਮਤੀ ਹੁੰਦੀ ਹੈ ਸਾਡੀ ਜਦੋਂ ਸਾਡੇ ਘਰ ਦੇ ਵਿੱਚ ਇਹ 2 ਚੀਜ਼ਾਂ ਨਹੀਂ ਹੁੰਦੀਆਂ। ਕਹਿਣ ਦਾ ਭਾਵ ਕਿ ਜਿਹੜੇ ਵੀ ਵਿਅਕਤੀ ਦੇ ਕੋਲ ਸਤਸੰਗ ਨਹੀਂ ਹੈਗੀ, ਜੋ ਵਿਅਕਤੀ ਸਤਸੰਗ ਹੀ ਨਹੀਂ ਕਰਦਾਗਾ, ਕਹਿਣ ਦਾ ਭਾਵ ਕਿ ਪਰਮਾਤਮਾ ਦਾ ਨਾਮ ਹੀ ਨਹੀਂ ਲੈਂਦਾ, ਤੇ ਇਸੇ ਤਰ੍ਹਾਂ ਜੋ ਵਿਅਕਤੀ ਸੰਗਤ ਦੇ ਵਿੱਚ ਨਹੀਂ ਬੈਠਦਾ, ਪਰਮਾਤਮਾ ਦਾ ਨਾਮ ਨਹੀਂ ਲੈਂਦਾ, ਉਹ ਸਭ ਤੋਂ ਵੱਡਾ ਬਦਕਿਸਮਤੀ ਇਨਸਾਨ ਹੁੰਦਾ ਹੈ। ਤੇ ਇਸੇ ਤਰੀਕੇ ਦੇ ਨਾਲ ਅੱਜ ਤੋਂ ਤੁਸੀਂ ਵੀ ਰੁਟੀਨ ਬਣਾ ਲਓ ਕਿ ਤੁਸੀਂ ਆਪਣੇ ਘਰ ਦੇ ਵਿੱਚ ਇਹ 2 ਚੀਜ਼ਾਂ ਜ਼ਰੂਰ ਰੱਖਣੀਆਂ ਨੇ, ਕਿਉਂਕਿ ਸਾਨੂੰ ਆਪਣੇ ਸਾਰੇ ਪਰਿਵਾਰ ਨੂੰ ਘਰ ਦੇ ਵਿੱਚ ਮਿਲ ਜੁਲ ਕੇ ਰਹਿਣਾ ਚਾਹੀਦਾ ਤੇ ਆਪਣੇ ਗੁੱਸੇ ਤੇ ਕੰਟਰੋਲ ਕਰਨਾ ਚਾਹੀਦਾ। ਸਾਨੂੰ ਕਿਸੇ ਦੇ ਨਾਲ ਵੀ ਲੜਾਈ ਝਗੜਾ ਨਹੀਂ ਕਰਨਾ ਚਾਹੀਦਾ ਤੇ ਇਸ ਦੇ ਨਾਲ ਨਾਲ ਸਾਨੂੰ ਪਰਮਾਤਮਾ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਹੈ। ਤੇ ਇਸ ਤੋਂ ਇਲਾਵਾ ਕੁੱਤੇ ਨੂੰ ਰੋਟੀ ਪਾਉਣ ਦੇ 2 ਅਸੀਂ ਤੁਹਾਨੂੰ ਚਮਤਕਾਰੀ ਉਪਾਅ ਦੱਸਾਂਗੇ। ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਕੀ ਹੁੰਦਾ ਹੈ? ਧਾਰਮਿਕ ਤੇ ਲੋਕ ਧਾਰਨਾ ਦੇ ਅਨੁਸਾਰ ਮੰਨਿਆ ਜਾਂਦਾ ਹੈ ਕਿ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਸਾਨੂੰ ਪੁੰਨ ਮਿਲਦਾ ਹੈ। ਇਹ ਰਾਹੂ ਤੇ ਕੇਤੂ ਜਾਂ ਸ਼ਨੀ ਦੇ ਦੋਸ਼ ਨੂੰ ਘਟਾਉਂਦਾ ਹੈ ਤੇ ਘਰ ਦੀ ਨਕਾਰਾਤਮਕ ਊਰਜਾ ਘਟਦੀ ਹੈ ਤੇ ਮਨ ਨੂੰ ਸ਼ਾਂਤੀ ਮਿਲਦੀ ਹੈ। ਗਰੀਬਾਂ ਤੇ ਜੀਵਾਂ ਤੇ ਦਇਆ ਕਰਨ ਦੇ ਨਾਲ ਭਾਗ ਚੰਗਾ ਹੁੰਦਾ ਹੈ। ਵਿਗਿਆਨਿਕ ਹਕੀਕਤੀ ਦੇ ਪੱਖੋਂ ਕੁੱਤੇ ਦੀ ਭੁੱਖ ਦੀ ਮਦਦ ਹੁੰਦੀ ਹੈ, ਭੁੱਖੇ ਕੁੱਤੇ ਦੀ ਮਦਦ ਹੁੰਦੀ ਹੈ ਤੇ ਇਹ ਦਇਆ ਤੇ ਮਨੁੱਖਤਾ ਦਾ ਕੰਮ ਹੈ। ਪਰ ਸਿਰਫ ਸੁੱਕੀ ਰੋਟੀ ਹਰ ਰੋਜ਼ ਦੇਣੀ ਕੁੱਤੇ ਦੀ ਸਿਹਤ ਦੇ ਲਈ ਠੀਕ ਨਹੀਂ ਹੁੰਦੀ। ਕੁੱਤੇ ਲਈ ਵਧੀਆ ਹੈ ਕਿ ਰੋਟੀ ਨਾਲ ਥੋੜ੍ਹਾ ਜਿਹਾ ਤੁਸੀਂ ਦੁੱਧ, ਦਹੀਂ ਜਾਂ ਥੋੜ੍ਹੀ ਸਬਜ਼ੀ ਜਾਂ ਫਿਰ ਖਾਸ ਕਰਕੇ ਡੌਗ ਫੂਡ ਜ਼ਰੂਰ ਦਿਆ ਕਰੋ। ਧਿਆਨ ਰੱਖਣ ਦੇ ਜੋ ਗੱਲਾਂ ਕਿ ਬਹੁਤ ਮਸਾਲੇਦਾਰ, ਨਮਕੀਨ ਜਾਂ ਪਿਆਜ਼ ਵਾਲੀ ਰੋਟੀ ਕਦੇ ਨਾ ਦਿਓ, ਇਹ ਨੁਕਸਾਨਦਾਇਕ ਹੁੰਦੀ ਹੈ। ਤੇ ਇਸ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕੁੱਤੇ ਨੂੰ ਰੋਟੀ ਪਾਉਣਾ ਇੱਕ ਚੰਗਾ ਕਰਮ ਹੈ, ਪਰ ਜੇ ਪਾਉਣੀ ਹੈ ਤਾਂ ਸਹੀ ਤਰੀਕੇ ਦੇ ਨਾਲ ਪਾਓ ਤਾਂ ਕਿ ਪੁੰਨ ਵੀ ਹੋਵੇ ਤੇ ਜੀਵ ਨੂੰ ਨੁਕਸਾਨ ਵੀ ਨਾ ਹੋਵੇ। ਕੁੱਤੇ ਨੂੰ ਰੋਟੀ ਪਾਉਣ ਦੇ ਚਮਤਕਾਰੀ ਉਪਾਅ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸ਼ਨੀ ਦੋਸ਼ ਤੋਂ ਮੁਕਤੀ। ਸ਼ਨੀਵਾਰ ਨੂੰ ਕਾਲੇ ਕੁੱਤੇ ਨੂੰ ਸਰੋਂ ਦਾ ਤੇਲ ਲੱਗੀ ਹੋਈ ਰੋਟੀ ਪਾਓ, ਕਿਉਂਕਿ ਕਿਹਾ ਜਾਂਦਾ ਏ ਤੇ ਮੰਨਿਆ ਜਾਂਦਾ ਹੈ ਕਿ ਸ਼ਨੀ ਦੇ ਬੁਰੇ ਪ੍ਰਭਾਵ ਵੀ ਘਟਦੇ ਨੇ ਤੇ ਰੁਕਿਆ ਹੋਇਆ ਕੰਮ ਵੀ ਚੱਲ ਪੈਂਦਾ ਹੈ ਤੇ ਡਰ, ਤਣਾਅ ਤੇ ਬਦਕਿਸਮਤੀ ਦੂਰ ਹੁੰਦੀ ਏ। ਰਾਹੂ ਕੇਤੂ ਸ਼ਾਂਤੀ ਦੇ ਉਪਾਅ। ਮੰਗਲਵਾਰ ਜਾਂ ਸ਼ਨੀਵਾਰ ਕੁੱਤੇ ਨੂੰ ਸੁੱਕੀ ਰੋਟੀ ਜਾਂ ਥੋੜਾ ਗੁੜ ਤੇ ਇਸ ਦੇ ਫਾਇਦੇ: ਅਚਾਨਕ ਨੁਕਸਾਨ ਰੁਕਦਾ ਹੈ, ਦੁਸ਼ਮਣਾਂ ਤੋਂ ਰੱਖਿਆ ਹੁੰਦੀ ਹੈ ਤੇ ਨਜ਼ਰ ਦੋਸ਼ ਘਟਦਾ ਹੈ। ਤੇ ਇਸ ਦੇ ਨਾਲ ਨਾਲ ਘਰ ਦੀ ਨਕਾਰਾਤਮਕ ਊਰਜਾ ਦੂਰ ਕਰਨ ਦੇ ਲਈ ਹਰ ਰੋਜ਼ ਜਾਂ ਘੱਟੋ ਘੱਟ ਸੋਮਵਾਰ ਕੁੱਤੇ ਨੂੰ ਰੋਟੀ ਦੇ ਨਾਲ ਦਹੀਂ ਜ਼ਰੂਰ ਪਾਓ ਤੇ ਇਸ ਦਾ ਨਤੀਜਾ ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ, ਕਲੇਸ਼ ਘਟਦੇ ਨੇ ਤੇ ਸੁੱਖ ਸਮਰਿੱਧੀ ਵੀ ਵੱਧਦੀ ਹੈ।
ਤੇ ਧਨ ਲਾਭ ਦੇ ਲਈ ਵਿਸ਼ੇਸ਼ ਉਪਾਅ, ਪੂਰਨਿਮਾ ਜਾਂ ਅਮਾਵਸਿਆ ਦੇ ਦਿਨ ਕੁੱਤੇ ਨੂੰ ਰੋਟੀ ਤੇ ਘਿਓ ਲਗਾ ਕੇ ਜ਼ਰੂਰ ਪਾਓ, ਕਿਉਂਕਿ ਮੰਨਿਆ ਜਾਂਦਾ ਹੈ ਕਿ ਆਰਥਿਕ ਤੰਗੀ ਘਟਦੀ ਇਸ ਉਪਾਅ ਨੂੰ ਕਰਨ ਦੇ ਨਾਲ ਤੇ ਕਮਾਈ ਦੇ ਰਸਤੇ ਵੀ ਖੁੱਲ੍ਹਦੇ ਨੇ। ਤੇ ਇਹ ਉਪਾਅ ਕਰਦੇ ਸਮੇਂ ਜ਼ਰੂਰੀ ਧਿਆਨ ਰੱਖਣ ਯੋਗ ਗੱਲਾਂ, ਨਮਕ, ਮਿਰਚ, ਮਸਾਲੇ ਜਾਂ ਪਿਆਜ਼ ਵਾਲੀ ਰੋਟੀ ਨਾ ਦਿਓ ਤੇ ਸਾਫ਼ ਸਾਦੀ ਰੋਟੀ ਹੀ ਪਾਓ ਤੇ ਮਨ ਦੇ ਵਿੱਚ ਦਇਆ ਤੇ ਸ਼ਰਧਾ ਹੋਵੇ ਰੋਟੀ ਪਾਉਂਦੇ ਸਮੇਂ, ਨਾ ਕਿ ਹੰਕਾਰ। ਤੇ ਇਸ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸ਼ਰਧਾ ਦੇ ਨਾਲ ਕੁੱਤੇ ਨੂੰ ਰੋਟੀ ਪਾਉਣ ਦੇ ਨਾਲ ਇੱਕ ਸਿੱਧਾ ਪਰ ਸ਼ਕਤੀਸ਼ਾਲੀ ਉਪਾਅ ਮੰਨਿਆ ਜਾਂਦਾ ਹੈ, ਜੋ ਗ੍ਰਹਿ ਦੋਸ਼ ਘਟਾ ਕੇ ਜੀਵਨ ਵਿੱਚ ਸਕਾਰਾਤਮਕ ਬਦਲਾਅ ਲਿਆਉਂਦਾ ਹੈ। ਹਾਂਜੀ, ਇਹ ਸੀ ਜੀ ਸਾਡੇ ਅੱਜ ਦੇ ਛੋਟੇ-ਛੋਟੇ ਉਪਾਅ ਤੇ ਜਾਣਕਾਰੀ। ਜੇਕਰ ਤੁਹਾਨੂੰ ਸਾਡੀਆਂ ਇਹ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੇਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੀ ਵੀਡੀਓ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।